ਜੋ ਕਿਹਾ ਉਹ ਕੀਤਾ, ਕਥਨੀ ਤੇ ਕਰਨੀ ਦੇ ਪੂਰੇ ਨੇ। ਉਹ ਹੈ ਉਹ ਬੰਦਾ ਜਿਹੜਾ ਆਪਣੀ ਮਾਂ ਨੂੰ ਆਪਣਾ ਰੱਬ ਸਮਝਦਾ ਸੀ। ਆਕਾਸ਼ਾਂ ਦਾ ਰੱਬ ਕਹਿੰਦਾ ਬਾਅਦ ਚ, ਪਹਿਲਾਂ ਮੇਰੀ ਮਾਂ ਆ ਰੱਬ। ਤੇ ਜਿਹਨੇ ਆਪਣੀ ਮਾਂ ਨੂੰ ਰੱਬ ਮੰਨ ਲਿਆ, ਉਹਨੂੰ ਹਾਰ ਨਹੀਂ ਹੋ ਸਕਦੀ, ਉਹਨੂੰ ਹਮੇਸ਼ਾ ਜਿੱਤ ਹੋ ਸਕਦੀ। ਉਹ ਉਹ ਬੱਚਾ ਆ ਜਿਹਦੀ ਮਾਂ ਲੋਕਾਂ ਦੇ ਬਰਤਨ ਮਾਂਜ ਮਾਂਜ ਕੇ, ਲੋਕਾਂ ਦੇ ਕੱਪੜੇ ਧੋ ਧੋ ਕੇ ਪਾਲਦੀ ਸੀ। ਉਹ ਉਹ ਬੱਚਾ ਆ ਜਿਹਦਾ ਪਿਓ ਸਟੇਸ਼ਨ ਤੇ ਚਾਹ ਵੇਚਦਾ ਸੀ। ਬੜੀ ਮੁਸ਼ਕਲ ਕਰਕੇ ਬੱਚੇ ਨੂੰ ਪਾਲਿਆ। ਮਾਂ ਦੀ ਦੁਆ ਵਿੱਚ, ਅਸੀਸ ਵਿੱਚ ਬੜਾ ਹੀ ਪਾਵਰ ਹੁੰਦੀ ਹੈ। ਮਾਂ ਦੀ ਅਸੀਸ ਸਿੱਧੀ ਦਰਗਾਹ 'ਚ ਜਾਂਦੀ ਹੈ। ਮਾਂ ਤਾਂ ਬਦ ਦੁਆ ਦੇ ਦੇ ਨਾ ਬੱਚੇ ਨੂੰ, ਸਿੱਧੂ ਸਾਹਿਬ, ਤੇ ਉਹ ਵੀ ਦੁਆ ਬਣ ਕੇ ਲੱਗਦੀ ਆ, ਕਿਉਂਕਿ ਮਾਂ ਬਦ ਅਸੀਸ ਦਿੰਦੀ ਨਹੀਂ ਹੁੰਦੀ, ਉਦਾਂ ਹੀ ਉਹਨੂੰ ਆਦਤ ਹੁੰਦੀ ਆ, ਵੇ ਮਰ ਜਾਣਿਆ ਕਿੱਥੋਂ ਆਇਆ ਇਸ ਟਾਈਮ। ਜਦੋਂ ਮਰ ਜਾਣਿਆ ਕਹਿੰਦੀ, ਉਦੋਂ ਦਸ ਵੀਹ ਸਾਲ ਉਸ ਬੱਚੇ ਦੀ ਉਮਰ ਵੱਧ ਰਹੀ ਹੁੰਦੀ ਹੈ। ਮਾਂ ਦੀ ਅਸੀਸ ਇੰਨਾ ਆ, ਉਹ ਜਿਹਨੂੰ ਮਰ ਜਾਣਾ ਕਹਦੇ, ਉਹਦੀ ਵੀ ਉਮਰ ਵੱਧ ਰਹੀ ਹੁੰਦੀ ਆ। ਇਸ ਕਰਕੇ ਐ ਲੋਗੋ, ਉਹ ਮਾਈ ਦਾ ਲਾਲ ਜਿਹਦਾ ਨਾਮ ਉਹਦੀ ਮਾਂ ਨੇ ਰੱਖਿਆ ਨਰਿੰਦਰ ਭਾਈ, ਨਰਿੰਦਰ ਭਾਈ।
ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ।
ਉਹਨਾਂ ਨੇ ਜੋ ਕਿਹਾ ਉਹ ਕੀਤਾ। ਉਹ ਚਾਹੁੰਦੇ ਸੀ ਕਿ ਕੋਈ ਛੱਤ ਤੋਂ ਵਾਂਝਾ ਨਾ ਰਹਿ ਜਾਏ। ਮਾਵਾਂ ਨੂੰ ਭੂਕੜੇ ਮਾਰ ਮਾਰ ਕੇ ਉਹਨਾਂ ਦੇ ਆ- ਮਾਤਾ ਇੱਛਰਾਂ ਵਰਗੀਆਂ ਅੱਖਾਂ ਨਾ ਹੋ ਜਾਣ, ਪੂਰਨ ਦੀ ਮਾਂ ਵਰਗੀਆਂ। ਉਹਨੇ ਚਾਹਿਆ ਕਿ ਤੀਹ ਕਿਲੋ ਕਣਕ ਆਵੇ, ਬੇਸ਼ੱਕ ਤੀਹ ਕਿਲੋ ਨਹੀਂ, ਪੰਜ ਕਿਲੋ ਹੀ ਦਿੰਦੇ ਚਿੱਕੜ ਚੌਧਰੀ। ਅੱਵਲ ਤਾਂ ਦਿੰਦੇ ਉਹਨੂੰ ਜਿਹੜਾ ਉਹਨਾਂ ਦੇ ਆਖੇ ਲੱਗੇ। ਉਹ ਕਹਿੰਦਾ ਭਾਵੇਂ ਬੀਜੇਪੀ ਨੂੰ ਵੋਟ ਪਾਈ ਹੋਵੇ, ਭਾਵੇਂ ਕਿਸੇ ਪਾਰਟੀ ਨੂੰ ਵੋਟ ਪਾਈ ਹੋਵੇ, ਉਹ ਜਦੋਂ ਰਾਸ਼ਨ ਆ ਜਾਏ ਉਹਨੂੰ ਦੇ ਦਿਆ ਕਰੋ ਜਿਹਨੂੰ ਭੁੱਖ ਲੱਗੀ ਹੋਵੇ। ਪਾਪੀਓ, ਇਹ ਨਾ ਦੇਖਿਆ ਕਰੋ ਸਾਨੂੰ ਵੋਟ ਪਾਈ ਆ ਕਿ ਨਹੀਂ ਪਾਈ, ਜਿਹਨੂੰ ਭੁੱਖ ਲੱਗੀ ਉਹਨੂੰ ਦੇ ਦਿਆ ਕਰੋ। ਜਦੋਂ ਉਹ ਕਹਿੰਦਾ ਨਾ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਜਦੋਂ ਕਹੇ ਫਰਮਾਉਂਦੇ ਕਿ ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਵਿਆਹੋ। ਦੇਖੋ ਬੰਦੇ ਦੀ ਸੋਚ ਤਾਂ ਦੇਖੋ। ਸੱਜਣੋ, ਮੇਰੀਓ ਬੇਟੀਓ, ਮੇਰੀਓ ਮਾਤਾਓ, ਭੈਣੋ, ਬੱਚਿਓ, ਮੇਰੇ ਬਜ਼ੁਰਗੋ, ਜੇ ਤੁਸੀਂ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ ਹੁਣ ਅਜ਼ਮਾ ਕੇ, ਕੋਈ ਪਾਰਟੀ ਰਹਿ ਨਹੀਂ ਗਈ, ਇੱਕੋ ਹੀ ਪਾਰਟੀ ਰਹਿੰਦੀ ਹੈ ਬੀਜੇਪੀ। ਇੱਕ ਮੌਕਾ ਉਹਨੂੰ ਦੇ ਦਿਓ। ਜਿੱਦਾਂ ਉਹਨੇ ਯੂਪੀ ਚ ਲੋਕੀ ਦੁਪਹਿਰ ਨੂੰ ਨਹੀਂ ਸੀ ਘਰੋਂ ਬਾਹਰ ਨਿਕਲ ਸਕਦੇ, ਤੇ ਅੱਜ ਕੱਲ ਦੇਖ ਲਓ ਕਮਾਲ ਹੋ ਗਈ ਹੈ। ਜਿਹੜੇ ਬਾਹੂਬਲੀ ਵਗੈਰਾ ਸੀ ਨਾ ਉੱਥੇ, ਬਾਹੂਬਲੀ ਕਹਿੰਦੇ ਨੇ ਉਹਨਾਂ ਨੇ, ਉਹ ਉਹ ਦਹਿਸ਼ਤ ਸੀ ਉਹਨਾਂ ਦੀ, ਰਹਿੰਦੇ ਯੂਪੀ ਚ ਸੀਗੇ ਤੇ ਪੂਰੀ ਇੰਡੀਆ ਚ। ਪਹਿਲਾਂ ਤਾਂ ਉਹਨਾਂ ਨੇ ਉਹਨਾਂ ਨੂੰ ਮੁਕਤੀ ਦਿੱਤੀ ਜੋਗੀ ਸਾਹਿਬ ਨੇ, ਫਿਰ ਥੋੜੇ ਜਿਹੇ ਰਹਿ ਗਏ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਜੇਲ੍ਹ 'ਚ ਹੀ ਭੇਜ ਦਿਓ, ਉੱਥੇ ਠੀਕ ਹੈ, ਬਚੇ ਰਵਾਂਗੇ। ਉਹ ਹੁਣ ਜੇਲ੍ਹ 'ਚੋਂ ਪਿੱਛੇ ਚਿੱਠੀਆਂ ਆਉਣੀਆਂ ਸ਼ੁਰੂ ਹੋ ਗਈਆਂ, ਮਹਾਰਾਜ ਸਾਨੂੰ ਕਿਤੇ ਹੋਰ ਹੀ ਭੇਜ ਦਿਓ, ਤੁਸੀਂ ਤਾਂ ਜੇਲ੍ਹ 'ਚ ਵੀ ਪੈਕਅਪ ਕਰ ਦਿੰਦੇ ਹੋ। ਇਹ ਤੇ ਰਾਜ ਹੁੰਦਾ, ਉਹ ਕੋਈ ਬੰਦੇ ਨਹੀਂ ਮਾਰਨਾ ਚਾਹੁੰਦੇ, ਉਹ ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਚਾਹੁੰਦੇ ਜਿਨ੍ਹਾਂ ਨੇ ਬੇਟੀਆਂ ਦੀ ਇੱਜ਼ਤ ਲੁੱਟੀ। ਬੱਚਿਆਂ ਦੇ ਸਕੂਲ ਤੋਂ ਜਿਹੜਾ ਮਰਜ਼ੀ ਬੱਚਿਆਂ ਨੂੰ ਚੁਕਾ ਲੈਂਦੇ ਸੀ। ਜਿਹੜੇ ਆਪ ਦੇਖੇ ਨਾ ਪਿੱਛੇ ਜਿਹੇ ਹੋਇਆ ਨਾ ਕੰਮ, ਟੀਵੀ 'ਚ ਦੇਖਿਆ ਹੋਣਾ, ਉਹਨਾਂ ਦਾ ਕੀਤਾ ਜ਼ਾਲਮਾਂ ਦਾ। ਉਹਨੂੰ ਕਹਿੰਦੇ ਆ, ਦੇਖੋ ਜਦੋਂ ਬਣੇ ਆ ਤੇ ਭੁੰਨ ਮੁੰਨ ਸਿਰ ਤੇ ਮੁੰਦਰਾਂ ਪਾਈਆਂ ਹੋਈਆਂ ਉਹਨੇ ਕੰਨਾਂ 'ਚ, ਕਹਿੰਦੇ ਬਾਬਾ ਜਿਹਾ ਕਰੂਗਾ ਕੀ? ਤੇ ਹੁਣ ਅੱਜ ਕੱਲ੍ਹ ਦੇਖ ਲਓ, ਮੋਦੀ ਤੋਂ ਬਾਅਦ ਲੋਕੀ ਕਹਿੰਦੇ ਜੋਗੀ ਹਮ ਤੋਂ ਲੁੱਟ ਗਏ ਤੇਰੇ ਪਿਆਰ ਮੇ, ਨਾ ਜਾਣੇ ਤੁਮਕੋ ਖਬਰ ਕਬ ਹੋਗੀ। ਕਹਿੰਦੇ ਆ ਨਾ, ਬਸ ਏਦਾਂ ਦਾ ਰਾਜ ਪੰਜਾਬ ਚ ਆ ਸਕਦਾ, ਨਹੀਂ ਤਾਂ ਦੋ ਸੌ ਸਾਲ ਆਪਾਂ ਪਛੜ ਗਏ ਆ। ਜਿਹੜੀ ਚੱਜ ਦੀ ਫੈਕਟਰੀ ਬਣਦੀ ਉਹਨੂੰ ਬੰਦ ਕਰਵਾ ਕੇ ਕੁਝ ਲੋਕ ਹਟਦੇ ਆ, ਜਿਹੜਾ ਚੱਜ ਦਾ ਪ੍ਰੋਜੈਕਟ ਆਉਂਦਾ ਉਹਨੂੰ ਬੰਦ ਕਰਵਾ ਕੇ ਹਟਦੇ ਆ। ਇੱਕ ਫੈਕਟਰੀ ਬੰਦ ਹੁੰਦੀ ਦਸ ਵੀਹ ਹਜ਼ਾਰ ਗਰੀਬ ਦੀ ਰੋਟੀ ਢਿੱਡ 'ਚ ਲੱਤ ਮਾਰਦੇ ਆ। ਈਵਨ ਜਿਹੜੀਆਂ ਚੀਜ਼ਾਂ ਬਣੀਆਂ ਬਣਾਈਆਂ, ਬੜੇ ਬੜੇ ਇਨਵੈਸਟਰ ਆਉਣੋਂ ਹਟ ਗਿਆ ਪੰਜਾਬ 'ਚ। ਆਪਾਂ ਨੂੰ ਇਹ ਅੰਦੋਲਨ ਤੇ ਹੰਕਾਰ ਦੋ ਸੌ ਸਾਲ ਪਿੱਛੇ ਰਹਿ ਗਿਆ। ਆ ਹਰਿਆਣਾ ਦੇਖ ਲਓ, ਰੋਟੀ ਨਹੀਂ ਸੀ ਸਾਨੂੰ ਲੱਭਦੀ ਹੁੰਦੀ। ਹਰਿਆਣਾ ਇਸ ਟਾਈਮ ਜਾਓ, ਗੁੜਗਾਉਂ ਲੱਗਦਾ ਦੁਬਈ ਚ ਆ ਗਿਆ, ਟੋਰਾਂਟੋ ਚ ਆ ਗਿਆ। ਮੈਨੂੰ ਉਹਨੇ ਭੇਜਿਆ ਕਿ ਤੂੰ ਆਪ ਗਰੀਬ ਘਰ ਜੰਮਿਆ, ਖੇਤ ਮਜ਼ਦੂਰ ਦਾ ਪੋਤਿਆ, ਜਾ ਕੇ ਗਰੰਟੀ ਦੇ ਦੇਈ ਕਿ ਜਿਹੜੀ ਵਾਅਦਾ ਹੰਸਰਾਜ ਹੰਸ ਕਰਿਆ ਕਰੂਗਾ ਉਹ ਵਿੱਚ ਵਿਚੋਲਾ ਨਹੀਂ ਕੋਈ ਹੋਏਗਾ, ਸਿੱਧੀ ਤੁਹਾਡੀ ਤੇ ਮੋਦੀ ਦੀ ਹੌਟਲਾਈਨ ਹੀ ਹੋਇਆ ਕਰੇਗੀ। ਇੰਨਾ ਕੁ ਮੈਂ ਕਰ ਸਕਦਾ। ਮਾਰ ਨੂੰ ਮੈਂ ਵੀ ਕਪੌੜ ਛੱਡ ਸਕਦਾ ਕਿ ਆਹ ਜਿਹੜਾ ਚੌਂਕ ਹੈ ਅਗਲੀ ਵਾਰੀ ਟਰਫਾਲਗਰ ਸਕੁਏਅਰ ਲੰਡਨ ਵਰਗਾ ਹੋਊਗਾ, ਇੱਥੇ ਕਬੂਤਰ ਤੇ ਮੀਮਾ ਉੜਿਆ ਕਰਨਗੇ ਇਕੱਠੇ। ਮੈਂ ਸਬਜ਼ ਬਾਗ ਨਹੀਂ ਦਿਖਾ ਸਕਦਾ। ਮੈਂ ਰੋਜ਼ ਹਿਸਾਬ ਕਿਤਾਬ ਕਰ ਦੇ ਕੇ ਆਪਣੇ ਮਾਲਕ ਨੂੰ ਸੌਣਾ। ਉਹਨਾਂ ਨੇ ਕਿਹਾ ਝੂਠ ਨਾ ਬੋਲੀਏ, ਬਾਬਾ ਫਰੀਦ ਦੀ ਨਗਰੀ 'ਚ ਫਿਰਦਾ। ਇਹ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਏ। ਇਹ ਬੜੀ ਮਾਲਵੇ ਦੀ ਧਰਤੀ ਜ਼ਰਖੇਜ਼ ਹੈ। ਅੱਜ ਹੀ ਮੈਂ ਜਲਾਲ ਗਿਆ ਸੀ, ਐਡਾ ਖੂਬਸੂਰਤ ਆਸ਼ਰਮ, ਵਿਵੇਕ ਆਸ਼ਰਮ, ਔਰ ਉਹ ਆਈਜ਼ ਦਾ ਕਰਦੇ ਆ, ਹਜ਼ਾਰਾਂ ਲੋਕਾਂ ਦੀ ਨਜ਼ਰ ਕੈਂਪ ਲਾਉਂਦੇ ਆ, ਫ੍ਰੀ ਇਲਾਜ, ਮਤਲਬ ਬੜੀ ਸੋਹਣੀ ਧਰਤੀ ਹੈ। ਸਿਰਫ ਹੰਕਾਰ ਪ੍ਰੋਬਲਮ ਹੈ ਕੁਝ ਲੋਕਾਂ 'ਚ ਜਿਹੜੇ ਤੁਹਾਨੂੰ ਮੈਨੂੰ ਮਿਲਣ ਨਹੀਂ ਦਿੰਦੇ। ਤੇ ਭੈਣੋ ਭਰਾਵੋ, ਐਤਕੀ ਪਹਿਲੀ ਤਰੀਕ ਨੂੰ ਤੁਸੀਂ ਸਟੈਂਡ ਲੈ ਕੇ ਮੋਦੀ ਸਾਹਿਬ ਨੂੰ ਪ੍ਰਾਈਮ ਮਿਨਿਸਟਰ ਬਣਾਓਗੇ?
ਹਾਂਜੀ, ਬਣਾਵਾਂਗੇ।
ਉਹ ਬੱਚੇ ਤਾਂ ਤੁਸੀਂ ਅਜੇ ਠਹਿਰ ਜਾਓ, ਤੁਹਾਨੂੰ ਤੁਹਾਡੀਆਂ ਨਹੀਂ ਅਜੇ ਵੋਟਾਂ ਬਣੀਆਂ।
ਆ ਮੁੰਡੇ ਗੱਲ ਸੁਣ ਬੜੀ ਕੀ ਕਹਿੰਦਾ।
ਸਰ, ਇੱਕ ਗਾਣਾ ਗਾ ਦਿਓ ਪਲੀਜ਼।
ਕਿਹੜਾ
ਕੋਈ ਵੀ ਗਾਣਾ ਗਾ ਦਿਓ।
ਦਿਲ ਵੀ ਦਿਆਂਗੇ।
ਕਿਹੜਾ ਗਾਣਾ?
ਦਿਲ ਵੀ ਦਿਆਂਗੇ ਬਸ।
ਦਿਲ ਵੀ ਦਿਆਂਗੇ।
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਨੱਚਣ ਤੋਂ ਪਹਿਲਾਂ ਸਾਰੇ ਹੀ ਬੋਲੋ, ਨੱਚਣ ਤੋਂ ਪਹਿਲਾਂ, ਹਾਂ ਮੈਨੂੰ ਯਾਦ, ਨੱਚਣ ਤੋਂ ਪਹਿਲਾਂ ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੌ ਇੱਕੀ ਰੁਮਾਲ, ਉਹਨੂੰ ਦਿਲ ਵੀ ਦਿਆਂਗੇ, ਉਹਨੂੰ ਦਿਲ ਵੀ ਦਿਆਂਗੇ, ਪਹਿਲੀ ਨੂੰ ਚੱਲੂ ਜਿਹੜਾ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ। ਕਮਲ ਦਾ ਫੁੱਲ ਜਿਹੜਾ ਦਬਾਊਗਾ ਬਟਨ ਠਾ ਕਰਕੇ, ਉਹਨੂੰ ਦਿਲ ਵੀ ਦਿਆਂਗੇ।
ਐ ਕਿ ਤੁਸੀਂ ਦੱਬ ਦਿਓ, ਤੁਸੀਂ ਦੱਬ ਦਿਓ।
ਚੱਲ ਕੁੜੀਏ ਨੀ ਚੱਲ ਹੋ ਤਿਆਰ, ਕਹਿਣਾ ਪੜੇਗਾ ਨਹੀਂ ਅਬ ਕੀ ਬਾਰ। ਚੱਲ ਕੁੜੀਏ ਨੀ ਚੱਲ ਹੋ ਤਿਆਰ, ਕਹਿਣਾ ਪੜੇਗਾ ਨਹੀਂ ਅਬ ਕੀ ਬਾਰ। कमल को वोट तो दे दो यार, कहना पड़ेगा नहीं अब के बार। कमल का बटन दबा दो यार, कहना पड़ेगा नहीं अब के बार। टोटे टोटे हो गया दिल, टोटे टोटे हो गया, टोटे टोटे हो गया दिल, टोटे टोटे हो गया। कमल का कमल का बटन दबा दो यार, कहना पड़ेगा नहीं अब के। गाओ, कमल का बटन दबा दो। ਹੁਣ ਤੁਹਾਨੂੰ ਯਾਦ ਕਰਾ ਕੇ ਹਟਣਾ। ਕਮਲ का ਬਟਨ, ਕਮਲ का ਬਟਨ, ਬੋਲੋ ਕਮਲ का ਬਟਨ। ਦਬਾ ਦੋ ਨਹੀਂ ਪਹਿਲਾਂ, ਬਹੁਤ ਕਮਲ ਕਮਲ ਯਾਦ ਕਰਾਉਣਾ। ਕਮਲ का ਬਟਨ। ਇਹ ਬਹੁਤ ਅੱਛਾ ਅੱਛਾ, ਇਹ ਬੱਚੇ ਰੱਬ ਦਾ ਰੂਪ ਹੈ। ਲੋ ਮੇਰੇ ਭੈਣੋ ਭਰਾਵੋ, ਪਹਿਲੀ ਤਰੀਕ ਨੂੰ ਤੁਸੀਂ ਕਿਰਪਾ ਕਰਿਓ, ਆਪਾਂ ਬਕਾਇਦਾ ਪ੍ਰਾਈਮ ਮਿਨਿਸਟਰ ਬਣਾਉਣਾ ਮੋਦੀ ਸਾਹਿਬ ਨੂੰ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ, कमल का फूल न जाना भूल, कमल का फूल, ਕਮਲ ਦਾ ਫੁੱਲ ਨ ਜਾਣਾ ਭੁੱਲ, ਕਮਲ ਦਾ ਫੁੱਲ ਨਹੀਂ ਤੇ ਜਾਵਾਂਗਾ ਮੈਂ ਰੁੱਲ। ਠੀਕ ਹੈ, ਹੁਣ ਜਦ ਮੇਰਾ ਖੂਨ ਖੌਲ ਪਿਆ ਫੇਰ ਕੌਣ ਕਿੱਥੇ?
ਰੋਲ ਨਹੀਂ ਦਿੰਦੇ ਜੀ, ਰੋਲ ਨਹੀਂ ਦਿੰਦੇ।
ਹੁਣ ਖੂਨ ਖੌਲ ਪਿਆ ਸਾਰੇ ਮਾਲ ਦੇ, ਮੈਨੂੰ ਪਤਾ ਇਸ ਗੱਲ ਦਾ ਲੱਗ ਗਿਆ, ਰਸਤਾ ਇਹਨਾਂ ਨੂੰ ਪਤਾ ਲੱਗ ਗਿਆ ਇਹ ਕੌਣ ਹੈ, ਇਹ ਸੇਵਾਦਾਰ ਹੈ, ਗੁਲਾਮ ਹੈ ਲੋਕਾਂ ਦਾ। ਬਹੁਤ ਬਹੁਤ ਸ਼ੁਕਰੀਆ, ਰਾਜੀ ਰਹੋ, ਖੁਸ਼ ਰਹੋ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਇਹਨਾਂ ਨੇ ਬੜਾ ਸ਼ੋਰ ਜਿਹਾ ਪਾ ਲਿਆ। ਮਾਈਂਡ ਤੇ ਨਹੀਂ ਕਰਦੇ ਹੱਥ ਖਾਨੇ ਨੂੰ। ਬਸ ਦਸ ਕੁ ਦਿਨ ਰਹਿ ਗਏ, ਫਿਰ ਚੁੱਪ ਕਰ ਜਾਣਾ ਸਾਰਿਆਂ ਨੇ। ਖੁਸ਼
ਸਾਡਾ ਕੰਮ ਸਾਡੀ ਗਲੀ ਬਣਾ ਦਿਓ ਜੀ।
ਹਾਂਜੀ।
ਸਾਡੀ ਗਲੀ ਬਹੁਤ ਨੀਵੀਂ ਹੈ, ਪਾਣੀ ਖੜਦਾ ਸਾਡੀ ਗਲੀ 'ਚ।
ਬਹੁਤ ਔਖੇ ਆ ਜੀ, ਇਹ ਵਾਰਡ ਬਹੁਤ ਔਖਾ ਸਾਡਾ।
ਸਾਡਾ ਗਿੱਟ ਗਿੱਟ ਪਾਣੀ ਹੈ।
ਪੂਰਾ ਕੰਮ ਹੀ ਨਹੀਂ ਹੋਇਆ ਆਪਣੇ ਤੋਂ ਬਾਅਦ।
ਜਮਾ ਹੀ ਨਹੀਂ ਹੋਇਆ ਜੀ, ਉੱਥੋਂ ਬਾਅਦ ਜਮਾ ਹੀ ਕੰਮ ਨਹੀਂ ਹੋਇਆ, ਜਵਾਨੀ ਦਾ ਵੀ ਨਹੀਂ ਹੋਇਆ।
ਕੋਈ ਨਹੀਂ।
ਕੋਈ ਨਾ ਫਿਰ ਮੇਜਰ।
ਮੈਂ ਉਹਨਾਂ ਚੋਂ ਨੀ ਜਿਹੜੇ ਵੋਟਾਂ 'ਚ ਦੱਸਦੇ ਹੁੰਦੇ, ਮੈਂ ਆਇਆ ਕਰਨਾ।
ਮੈਂ ਕਹੇਗਾ ਕਹੇ ਜਾਂ ਕਹੇਗਾ ਉਹੀ ਟਾਈਲਾਂ ਬਣਾ ਕੇ ਲਾਵਾਂਗੇ।
ਠੀਕ ਹੈ ਜੀ, ਬਾਜੀ ਆਇਆਂ ਨੂੰ ਜੀ।
ਹਮੇਸ਼ਾ ਖਿੱਚ ਜੀ, ਮੈਨੂੰ ਪਾ ਦੀ ਵੀਰੇ।